ਨਾ ਮਨੇ ਇਹ ਨਾ ਅੱਜ ਅੱਜ ਕੀ ਜਲਵਾ ਦਈ ਤਾ ਕੋਈ ਨਹੀਂ ਲੰਗਰ ਦਾ ਤੇਰ ਪਾਇਆ ਟ੍ਰੈਲੀ ਦੇ ਬਹਿ ਗਏ ਨੇ ਉਹ ਆਪ ਜਾ ਰਹੇ ਹੋ ਇਹ ਕੋਈ ਹੋ ਕੇ ਕਰੇ ਨਿਕਲ ਕੇ ਇਹ ਅਸੀਂ ਟ੍ਰੈਲੀ ਦੀਆਂ ਸੁੱਟੀਆਂ ਹੋਟਲ ਯੁੱਛਲਾ ਪੀ ਸਾਰੇ ਮੁੱਦੇ ਸਿੱਦੇ ਵਿੱਚ ਮੈਂ ਬਾਹਰ ਮੁਰੇ ਕੋਤਲੇ ਮਹਿਮੁੰਦਰਬਾਦ ਪਰ ਕੀ ਕੁਰਸੀ ਦਾ ਮੈਂ ਉਤਾ ਐ ਲੈ ਕੇ ਤੇ ਮੈਂ ਕਿਹਨ ਡੈਰੀ ਕਿਤੇ ਗਿਆ ਡੈਰੀ ਕਿਤੇ ਗਿਆ ਉਹ ਮੁਰੇ ਨਾ ਠੱਪਾ ਜਗੇ ਇਹ ਲੇਕੀ ਵੇਖਿਆ ਤਾਂ ਮਗਰ ਪਿਆ ਪਰਨੇ ਪੁੰਨੇ ਉਹਦੇ ਲੱਤੇ ਪਏ ਮੈਂ ਮੂੰ ਚੁੰਗੜਾ ਪਾਵਾਂ ਕੋਈ ਨਾ ਸੁਜੀ ਕੋਈ ਕੀ ਲੱਗਦਾ ਕੀ ਨਾਮ ਸੀ ਕੇ ਤੋਂ ਧਾਰਾ ਸੀ ਧਾਰਾ ਸੀ ਕਿ ਤੁਹਾਡੇ ਬਹੁਤ ਕੀ ਸੀਗੇ ਮੇਰੇ ਅੱਛਾ ਜੀ ਮੌਕੇ ਤੇ ਬਹੁਤ ਵੀ ਉਹਨਾਂ ਨੇ ਹਾਂ ਟ੍ਰੈਲੀ ਤੇਜ਼ ਸੀ ਜਿਆਦਾ ਜਿਹੀ ਲੱਗ ਰਿਆ ਤੇਜ਼ ਕੋਈ ਨਹੀਂ ਬੈਠੀ ਸੀ ਨਾ ਬਜਾ ਨੇ ਖੋਲਦੀ ਹਾਂ ਤੇ ਅੱਛਾ ਉਹ ਜਿਹੜੇ ਟ੍ਰੈਲੀ ਦੇ ਬੱਚੇ ਉੱਛੜ ਲੱਗ ਪਏ ਐਨਾ ਚੁੱਕੇ ਕੋਈ ਡਿੱਗਾ ਨਹੀਂ ਕੋਈ ਨੁਕਸਾਨ ਨਹੀਂ ਹੋਇਆ ਥੋੜੇ ਬਾਹਗੀਆਂ ਛੱਟਾ ਲੱਗ ਗਿਆ ਮੁੰਨੇ ਬੋਲੀ ਚ ਬਾਕੀ ਕਿੰਨੇ ਕ ਜਾਨੇ ਬਦਲ ਟੱਲ ਗਏ ਐਨਾ ਮੈਂ ਸਮਝਦਾ ਹੀ ਨਹੀਂ ਲੱਗਿਆ ਅੱਛਾ ਤੁਹਾਡੇ ਤਾਂ ਨਹੀਂ ਕਿਤੇ ਕੁਝ ਚੱਟੇ ਨਹੀਂ ਸਾਡੇ ਨਹੀਂ ਲੱਗੇ ਸਾਡ ਠੀਕ ਕੀ ਨਾਮ ਹੁੰਦਾ ਸਤਨਾਮ ਸਿੰਘ ਕੀ ਲੱਗਦੇ ਸੀ ਮੇਰੇ ਤਕਰੀਰ ਨੂੰ ਡੈਡੀ ਜੀ ਸਾਡੇ ਕੀ ਗੱਲਬਾਤ ਹੋਈ ਏ ਗਲਤ ਇਹ ਉੱਥੇ ਨੰਦਪੁਰ ਗਈ ਮੱਥਾ ਟੇਕੀਂਗੇ ਉਧਰੋਂ ਆਉਂਦੇ ਤੇ ਹੀ ਤੇ ਰੋਕੜਾ ਕੇ ਕੋਈ ਉਹਨਾਂ ਨੂੰ ਪਤਨ ਲੱਗਾ ਰੈਂਪ ਜਿਹਾ ਹੀ ਉੱਥੇ ਹੂੰ ਰੈਂਪ ਤੋਂ ਟਰੈਕਟਰ ਨਾਲ ਸੰਭਿਆ ਨਹੀਂ ਗਿਆ ਜੀ ਉਹਦੇ ਕਰਕੇ ਉਹਨਾਂ ਦਾ ਸਿੱਟਾ ਡਜਾ ਹੋ ਗਿਆ ਜੀ ਇਹ ਆਪਣੀ ਮੌਤ ਜੀ ਹੋ ਗਈ ਉਹਨਾਂ ਦੀ ਹੂੰ ਐ ਟਰੈਕਟਰ ਚਲਾ ਰਹੇ ਸੀ ਉਹ ਨਹੀਂ ਜੀ ਬੈਠੇ ਸੀ ਮਗਰਾੜ ਤੇ ਬੈਠੇ ਹੋਏ ਸੀ ਅੱਛਾ ਜੀ ਕਿਹ ਕਿਹਨੇ ਕਿ ਜਾਣੇ ਸੀ ਕਿ ਟਰੈਕਟਰ ਦੇ ਵਿੱਚ ਵਿੱਚ ਤੇ ਟ੍ਰੈਲੀ ਭਰੀ ਹੋਈ ਹੀ ਅੱਛਾ ਜੀ ਤੇ ਮੂਰੇ ਦੋ ਜਣੇ ਬੈਠੇ ਹੋਏ ਇੱਕ ਤੇ ਚਲਾ ਰਿਆ ਸੀ ਤੇ ਆਪਾ ਸਾਡੇ ਬੈਠੇ ਹੋਈ ਸੀ ਤੁਸੀਂ ਨਾਲ ਸੀਗੇ ਨਹੀਂ ਜੀ ਮੈਂ ਐਮਪੀ ਕਿੰਨੇ ਜਣੇ ਦੀ ਮੌਤ ਹੋਈ ਦੋ ਜਣੇ ਦੀ ਮੌਤ ਹੋਈ ਹੈ ਜੀ ਐਮਸੀ ਕਿੱਥੋਂ ਦੇ ਨੇ ਰਹਿਣ ਵਾਲੇ ਤੁਸੀਂ ਮਾਨੇਵਾਲ ਦੇ ਹੈ ਜੀ ਠੀਕ ਹੈ ਜੀ ਵਾਪਸੀ ਆ ਰਹੇ ਸੀ ਕਿ ਹਾਂ ਜੀ ਵਾਪਸੀ ਆ ਰਹੇ ਹਾਂ ਪਹਿਲੀ ਵਾਰ ਗਈ ਸੀ ਜੀ ਹਰ ਸਾਲ ਨਹੀਂ ਜਾਂਦੇ ਹਰ ਸਾਲ ਜਾਂਦੇ ਆ ਜੀ ਅੱਛਾ ਜੀ ਹੋਰ ਕਿੰਨੇ ਕੀ ਨਾਮ ਹੈ ਜੀ ਤੁਹਾਡਾ ਬਲਵਿੰਦਰ ਸਿੰਘ ਮਾਨੇਵਾਲ ਹਾਂ ਜਿਹੜਾ ਹਰ ਸਾਲ ਉਹ ਇੱਕ ਦਿਨ ਲਈ ਨਹੀਂ ਜਾਂਦੇ ਕੀ ਦੇਖਦੇ ਕੀ ਕਰਦੇ ਸੀ ਇਹ 14 ਤਰੀਕ ਨੂੰ ਗਏ ਨੇ ਟੰਡੋਂ ਮਾਨੇਵਾਲ ਤੋਂ ਮੰਦਪੁਰ ਹੋਲੇ ਮਾਲੇ ਦੇ ਇਹ 20 ਸਾਲ ਤੋਂ ਜਾ ਰਹੀ ਤੇ ਤੇ ਆਉਂਦੇ ਪਈ ਰਸਤੇ ਵਿੱਚ ਇਹਨਾਂ ਨੂੰ ਦਿਖਿਆ ਨਹੀਂ ਫੋੜ ਵਾਸਤੇ ਟ੍ਰੈਕਟਰ ਚੜ ਗਏ ਜਿਹੜਾ ਭਾਰਾ ਸਿੰਘ ਸੀ ਚਾਚਾ ਸਾਡਾ ਇਹ ਪਿੱਛੇ गिर ਗਏ ਇਹਦੀ ਗਿਰਦਿਆਂ ਸਾਰੀ ਮੌਤ ਹੋ ਗਈ ਹੈ ਇਹ ਜਿਹੜੇ ਚਲਾ ਰਹੇ ਸੀ ਉਹ ਸੜਾ ਅੱਗੇ ਜਾ ਕੇ 1.5-2 ਘੰਟੇ ਮਗਰੋਂ ਹਸਪਤਾਲ ਸਿਵਲ ਹਸਪਤਾਲ ਰੋਪੜ ਦੇ ਵਿੱਚ ਜਾ ਕੇ ਹੰਡੀ ਮੌਤ ਹੋ ਗਈ ਚਲਾਉਣੇ ਵਾਲਾ ਦਾ ਕੀ ਨਾਮ ਸੀ ਗੋਪਾਲ ਸਿੰਘ ਜੀ ਲੰਬੜਦਾਰ ਸੀ ਉਹ ਪਿੰਡ ਦਾ ਮਜੂਤਾ ਲੰਬੜਦਾਰ ਸੀ ਹੋਰ ਕਿੰਨੇ ਕਿੰਨੇ ਜਾਨੀ ਸੀ ਡਰਾਈਵਰ ਚ ਬੜੇ ਕਾਫੀ ਟਰਾਲੀ ਭਰੀ ਹੀ ਖੜ ਕੇ ਮੁੜੇ ਬੈਠੇ ਸੀ ਉੱਤੋਂ ਬੈਠੇ ਖੜੇ ਜਖਮੀ ਕਿੰਨੇ ਕਿੰਨੇ ਸੀ ਜਖਮੀ ਅਗਰੀਬਨ ਤੋਂ ਤਰੀ ਨੂੰ 5-7 ਬੰਦੇ ਬਚੇ 10 ਬੰਦੇ ਲੇਡੀ ਦੇ ਵਿੱਚ ਸਾਰੇ ਆ ਭਿਓ ਗਏ 10-12 ਬੰਦੇ ਜਖਮੀ ਹੋ ਗਏ ਜਿਹਨਾਂ ਵਿੱਚ ਦੋਹਾਂ ਦੀ ਮੌਤ ਹੋਈ ਹੈ ਧਾਰਾ ਸਿੰਘ ਵੀ ਤੇ ਗੋਪਾਲ ਸਿੰਘ ਵੀ ਪਿੰਡ ਮਾਣੇ ਵਾਲਾ ਇਹ ਕਿਹਨੇ ਦੀ ਮਾਤ ਹੋਈ ਤੁਸੀਂ ਉਹਨਾਂ ਨੂੰ ਵੀ ਕੁਝ ਰਿਸ਼ਤੇ ਅਸੀਂ ਉਹ ਮੇਰਾ ਚਾਚਾ ਲੱਗਦਾ ਸੀ ਤਾਂ ਮੈਂ ਉਹਦਾ ਪੁੱਤ ਹੀ ਆ ਸੀ ਕਿਹਨਾਂ ਨੇ ਤੇ ਤਾਰਾ ਸੀ ਕਿ ਉਹ ਵੀ ਰਿਸ਼ਤੇ ਵਿੱਚੋਂ ਗੁਰਬਿੰਦ ਸਿੰਘ ਵੀ ਚਾਚਾ ਹੀ ਲੱਗਦਾ ਸੀ ਤੇ ਲੰਬੜਦਾਰ ਸੀ ਪਿੰਡ ਦਾ ਕੋਈ ਐਸੀ ਕੋਈ ਗੱਲਬਾਤ ਨਹੀਂ ਸੀਦਾ ਦਾ ਕੋਈ ਬਈ ਕੰਮ ਹੋਇਆ ਕੋਈ ਮਾਰਾ ਨਹੀਂ ਸੀ ਨਾ ਕੀ ਨਾਮ ਹੈ ਤੁਹਾਡਾ ਕਿ ਐਸੀ ਹੈ ਨਾ ਹਾਂ ਪਿੰਡ ਹਿੰਡ ਪਾਣ ਵਾਲਾ ਵੀ ਜਿਆ ਪਰਮਾਸ਼ੁਰ ਦੇ ਲੱਗਦਾ ਹਾਂ ਇਹ ਲੱਗਦੇ ਸੀ ਤੁਹਾਡੇ ਨੂੰ ਇਹ ਡੈਡੀ ਨੇ ਜੀ ਪਾਪਾ ਹਾਂ ਤੁਸੀਂ ਨਾਲ ਸੀ ਟਰਾਲੀ ਦੇ ਵਿੱਚ ਹਾਂਜੀ ਹਾਂਜੀ ਤਾਂ ਕਿਸ ਤਰ੍ਹਾਂ ਹੋਇਆ ਹਾਸਾ ਹਾਸਾ ਇਸ ਤਰ੍ਹਾਂ ਹੀ ਗਿਆ ਪੱਟਾ ਸਾਹਿਬ ਦੇ ਕੋਲ ਆਪਣੇ ਆਨੰਦਪੁਰ ਸਾਹਿਬ ਗਏ ਸੀਗੇ ਜੀ ਹਾਂਜੀ ਯਾਤਰਾ ਪਵਾ ਰਹੇ ਸੀਗਾ ਹਾਂਜੀ ਹਾਂਜੀ ਤੇ ਆਪਣੇ ਰਾਹ ਦੇ ਵਿੱਚ ਜਿੱਦਾਂ ਫੁੱਟਬਾਲ ਸੀਗਾ ਉਸ ਤੋਂ ਟਰੈਕਟਰ ਆ ਰਿਹਾ ਸੀਗਾ ਰਸਤੇ ਨੂੰ ਪੱਟਾ ਸਾਹਿਬ ਤੇ ਅੱਗੇ اچانک ਮਤਲਬ ਕੁਝ ਦਿਖਿਆ ਨਹੀਂ ਹੈਗਾ ਟਰੈਕ ਤਾਂ ਉੱਥੇ ਕੋਈ ਹੈ ਨਹੀਂ ਪ੍ਰਬੰਧ ਨਹੀਂ ਹੈਗਾ ਕੋਈ থামਣ ਜਿੱਦਾਂ ਪਤਾ ਲੱਗਦੀ ਜਾਂ ਕੋਸ਼ਿਸ਼ ਹਾਂਜੀ ਇੱਕ ਸਿੰਗਲ ਰਸਤਾ ਸੀਗਾ ਸਿੰਗਲ ਰਸਤੇ ਤੋਂ ਕਿ اچانک ਡਬਲ ਹੋ ਗਿਆ ਜਿੱਦਾਂ ਮਤਲਬ ਫੁੱਟਬਾਲ ਫੁੱਟਬਾਲ ਆ ਗਿਆ ਉੱਥੇ ਟਰੈਕਟਰ ਟਰੈਕਟਰ ਆਪਣੇ ਬੈਲਸ ਵਿਗੜ ਗਿਆ ਤੇ ਪੈਰ ਤੇ ਚੜ ਗਿਆ ਫੁੱਟਬਾਲ ਦੇ ਤੇ ਬੈਲਸ ਵਿਗਲੇ ਆ ਤੇ ਬਸ اچانک ਪਤਾ ਨਹੀਂ ਲੱਗਣ ਨਾਲ ਪਾਪਾ ਸੀਗੇ ਮੇਰੇ ਤੇ ਤਾਇਆ ਸੀਗੇ ਮੇਰੇ ਚਲਾਹ ਕੌਣ ਰਿਹਾ ਸੀ ਪਾਪਾ ਜਲਾ ਰਹੇ ਸੀ ਕਿੰਨੇ ਜਣੇ ਦਾ ਮੌਤ ਦੋ ਜਣੇ ਤਾਇਆ ਸੀਗੇ ਕੀ ਨਾਮ ਉਹਨਾਂ ਦਾ ਤਾਇਆ ਆਪਣੇ ਤਾਰਾ ਤਾਰਾ ਸਿੰਘ ਦੇ ਨਾਮ ਉਹਨਾਂ ਦਾ ਦੇਖ ਵੀ ਕਿੰਨੇ ਕਿੰਨੇ ਸੱਟਾਂ ਲੱਗੀਆਂ ਹਾਂਜੀ ਕਿੰਨੇ ਕਿੰਨੇ ਸੱਟਾਂ ਲੱਗੀਆਂ ਜਿਹੜੇ ਬਾਕੀ ਨਾਲ ਸੀ ਕਿੰਨੇ ਲੋਕ ਹੋਣਗੇ ਕਾਫੀ ਸੱਟ ਲੱਗੀ ਆ ਜੀ ਸਿੰਘ ਸਾਰਿਆਂ ਦੇ ਹੁਣ ਪਹਿਲੀ ਵਾਰ ਕੇ ਇਸ ਤੇ ਨਹੀਂ ਜੀ ਅੱਗੇ ਵੀ ਜਾਈਦਾ ਵੈਸੇ ਤੁਹਾਡੇ ਕਿੰਨੇ ਕੁ ਲੱਗਿਓ ਦੇਖ ਰਿਹਾ ਬਾਅਦ ਮੈਂ ਇੱਕ ਪਾਧੀ ਨੁਕਸਾ ਆਪਣੇ ਹੋਇਆ ਜੀ ਕਰਦਾਂ ਦਾ ਆਪਣੇ ਸਿਰ ਦੇ ਕੋਲ ਪਿੱਛੇ ਸਿਰ ਤੇ ਫੈਕਚਰ ਹੋ ਗਿਆ ਫੈਕਚਰ ਤੇ ਬਾ ਆਪਣੇ ਨਾਲ